ਨਹੀਂ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ ਹੈਗਾ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਆ ਇਸ ਪਿੰਡ ਨੂੰ। ਤੇ ਜੇਕਰ ਬਟਾਲੇ ਦੀ ਦੂਰੀ ਦੇਖੀਏ ਤਾਂ 15 ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਇਸ ਪਿੰਡ ਤੋਂ ਬਟਾਲੇ ਦੀ। ਤੇ ਬਾਕੀ ਫਤਿਹਗੜ੍ਹ ਚੂੜੀਆਂ ਵੀ ਤਕਰੀਬਨ 12-13 ਕਿਲੋਮੀਟਰ ਦੀ ਦੂਰੀ ਹੈਗੀ ਆ। ਠੀਕ ਹੈ ਜੀ। ਕਾਲਾ ਅਫਗਾਨਾ ਬਿਲਕੁਲ ਨਜ਼ਦੀਕ ਪਿੰਡ ਆ, ਘਣੀ ਅੱਗੇ ਬਾਂਗੜ ਬਿਲਕੁਲ ਜਿਹੜਾ ਦੋਸਤੋ ਨਾਲ ਲੱਗਦੇ ਪਿੰਡ ਹੈਗੇ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਸੀਂ ਪਿੰਡ ਚੱਠਾ ਕਰਨੀ ਹੈਗੀ ਆ। ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦੋ ਮੱਝਾਂ ਹੋਣਗੀਆਂ ਤੇ ਇੱਕ ਵੈੜ ਪ੍ਰੋਪਰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਠੀਕ ਆ। ਤੇ ਪਸ਼ੂ ਜਿਹੜੇ ਦੋਸਤੋ ਖਾਸ ਤੌਰ ਤੇ ਸੂਏ ਸਵਾਏ ਹੋਣਗੇ, ਇੱਕ ਵੈੜ ਗੱਭਣ ਆ। ਜਿਹੜੇ ਪਸ਼ੂ ਸੂਏ ਸਵਾਏ ਨੇ ਖਾਸ ਤੌਰ ਤੇ ਉਹਨਾਂ ਦੀ ਜਿਹੜੀ ਹੈਗੀ ਚੁਆਈ ਆ, ਇੱਕ ਟਾਈਮ ਦੀ ਦੋ ਟਾਈਮ ਦੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਆ। ਤੇ ਵੀਡੀਓ ਆਪਾਂ ਜਿਹੜੀ ਆ ਦੋਸਤੋ ਅੱਜ 20 ਫਰਵਰੀ ਨੂੰ ਬਣਾ ਰਹੇ ਆ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, 2:30 ਵਜੇ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਠੀਕ ਆ। ਪਸ਼ੂ ਦਾ ਜਿੰਨਾ ਕੁ ਬਣਥਣਾ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਹੋਊਗਾ ਟਾਈਮ ਦੇ ਹਿਸਾਬ ਦੇ ਨਾਲ। ਬਾਕੀ ਚੁਆਈ ਕਿੰਨੇ ਤੋਂ ਕਿੰਨੇ ਵੀਰ ਹੋਣੀ ਕਰਦੇ ਆ, ਉਹ ਆਪਾਂ ਵੀਡੀਓ ਦੇ ਵਿੱਚ ਪੁੱਛ ਕੇ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਹੋਰਾਂ ਨਾਲ ਕਰ ਲੈਂਦੇ ਹਾਂ ਗੱਲਬਾਤ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਵੀਰੇ। ਇੱਕ ਆਪਣਾ ਵੀਰ ਜੀ ਨਾਮ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰ ਦਈਏ ਜੀ।
ਜਤਿੰਦਰ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਜਤਿੰਦਰ ਭਾਈ, ਪਸ਼ੂ ਵਪਾਰ ਦਾ ਕੰਮ ਹੀ ਆਪਣਾ ਜੀ?
ਹਾਂਜੀ ਭਾਜੀ, ਆਪਣਾ ਵਪਾਰ ਦਾ ਜੀ।
ਠੀਕ ਆ। ਤੇ ਮੱਝਾਂ ਤੇ ਵਹਿੜਾਂ ਆਉਂਦੀਆਂ ਰਹਿੰਦੀਆਂ ਆਪਣੇ ਘਰੇ?
ਹਾਂਜੀ। ਹਾਂਜੀ, ਮੱਝਾਂ ਵਹਿੜਾਂ ਬਾਬੇ ਦੀ ਮਿਹਰ ਨਾਲ 24 ਘੰਟੇ ਹੀ ਸਾਡੇ ਕੋਲ ਡੰਗਰ ਹੁੰਦੇ ਆ। ਜਦੋਂ ਮਰਜ਼ੀ ਵੀਰ ਕੋਈ ਵੀਡੀਓ ਤੋਂ ਇਲਾਵਾ ਵੀ ਫੋਨ ਕਰ ਲਏ, ਆਪਾਂ ਸਾਡੇ ਕੋਲ ਮਾਲ ਹੁੰਦਾ ਹੀ ਹੁੰਦਾ ਆ।
ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਤੁਸੀਂ ਨਾ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਵੀਰ ਦੇ ਨਾਲ ਬਣਾ ਕੇ ਰੱਖ ਲਿਓ। ਨੰਬਰਾਂ ਦੇ ਜਿਹੜੇ ਨੰਬਰ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਪਸ਼ੂ ਆ, ਕੋਈ ਵੀ ਨਵੀਂ ਅਪਡੇਟ ਆ, ਘਰੇ ਪਸ਼ੂ ਆਇਆ, ਵਹਿੜ ਜਾਂ ਮੱਝ ਆ, ਉਹਦੇ ਬਾਰੇ ਵੀਰ ਹੁਣਾਂ ਤੋਂ ਪਤਾ ਕਰ ਸਕਦੇ ਜੀ। ਅੱਜ ਭਾਈ ਪਸ਼ੂ ਆਪਣੇ ਕੋਲ ਤਿੰਨ ਨੇ।
ਹਾਂਜੀ ਭਾਜੀ, ਪਸ਼ੂ ਤਾਂ ਆਪਣੇ ਕੋਲ 6-7 ਸੀ। ਉਹ ਤੁਹਾਡੇ ਸਾਹਮਣੇ ਗੱਭਣ ਮੱਝ, ਉਹਦਾ ਵੀ ਸੌਦਾ ਹੋ ਗਿਆ।
ਹਾਂਜੀ।
ਦੋ ਵੱਛੀਆਂ ਹੋਰ ਸੂਈਆਂ, ਉਹ ਵੀ ਲੱਦ ਕੇ ਲੈ ਗਏ ਆ।
ਠੀਕ ਆ।
ਹਾਂਜੀ, ਬਾਕੀ ਹੋਰ ਸਾਡਾ ਮਾਲ ਮਗਰ ਆਉਣ ਡਿਆ, ਇੱਕ ਮਹੀਂ ਸੂਈ ਝੋਟੀ ਹੋਰ ਆਉਣ ਡਈ, ਵਹਿੜਾਂ ਦੋ ਆਉਂਦੀਆਂ ਹੋਰ।
ਠੀਕ ਆ।
ਹਾਂਜੀ।
ਅੱਜ ਫਿਲਹਾਲ ਜਿਹੜੇ ਵੀਰ ਜੀ ਵਿਕਰੀ ਵਾਲੇ ਪਸ਼ੂ ਆ, ਉਹ ਆ ਮੱਝਾਂ ਹੈਗੀਆਂ ਨੇ ਦੋ, ਇੱਕ ਵਹਿੜ ਆ।
ਤਿੰਨ ਆ, ਦੋ ਮੱਝਾਂ ਤੇ ਇੱਕ ਵਹਿੜ ਆ, ਤਿੰਨ।
ਠੀਕ ਆ ਵੀਰੇ।
ਹਾਂਜੀ।
ਤੇ ਪਹਿਲੇ ਨੰਬਰ ਤੇ ਵੀਰ ਇਸ ਵਹਿੜ ਦੀ ਆਪਣਾ ਸੌਰੀ ਇਸ ਮੱਝ ਦੀ ਜਿਹੜੀ ਆ ਡਿਟੇਲ ਆਪਾਂ ਸਾਂਝੀ ਕਰੀਏ ਵੀਰਾਂ ਦੇ ਨਾਲ ਵੀ ਸੂਆ ਕਿੰਨਵਾਂ ਸੂਈ ਆ।
ਵੀਰ ਜੀ, ਮੱਝ ਨਾ ਤੀਜਾ ਸੂਆ ਸੂਈ ਜੇ, ਰਾਤ ਦੀ ਸੂਈ ਜੇ, ਗਿੱਲਾ ਨਾੜੂ ਜੇ, ਮਗਰ ਇਹਦੇ ਕੱਟੀ ਜੇ ਵੇਖੋ।
ਹਾਂਜੀ।
ਇਹਦੇ ਥੱਲੇ ਭਾਜੀ ਸਟਾਰਟਿੰਗ 10 ਕਿਲੋ ਬੋਲਾ ਹੋਊਗਾ।
ਠੀਕ ਆ ਜੀ।
ਦੁੱਧ ਮੈਂ 14-15 ਕਿਲੋ ਚਵਾਏਗੀ ਗਰੰਟੀ ਨਾਲ।
ਜੀ।
ਬਾਕੀ ਕੋਈ ਥਣ ਚ ਮੈਂ ਤੇ ਕੋਈ ਐਬ ਹੋਵੇ, ਕੋਈ ਭੂਰ ਛੱਟਾ ਹੋਵੇ, ਵਾਧ ਘੱਟ ਹੋਵੇ, ਕਿਰਾਏ ਸਮੇਤ ਜੇ ਕੋਈ ਆਨਲਾਈਨ ਮੰਗਾਏ ਕਿਰਾਏ ਸਮੇਤ ਪੈਸੇ ਫਿਰ ਰਕਮ ਵਾਪਸ ਕਰਾਂਗੇ।
ਹਾਂਜੀ। ਠੀਕ, ਮਤਲਬ ਹੁਣ 10 ਕੁ ਲੀਟਰ ਬੋਲੇ ਦੇ ਵਿੱਚ ਠੀਕ ਆ।
ਬੋਲਾ ਬੋਲਾ ਹੀ ਆ 10 ਲੀਟਰ। ਸਟਾਰਟਿੰਗ 10 ਲੀਟਰ ਤੋਂ ਹੋਣੀ ਹੈ।
ਸੂਆ ਤੀਜਾ ਹਨਾ ਜੀ?
ਸੂਆ ਤੀਜਾ ਜੀ।
ਠੀਕ ਆ।
ਬਾਕੀ ਮੈਂਹ ਦੀ ਬਣਤਰ ਬੁਣਤਰ ਬਹੁਤ ਚੰਗੀ ਹੈ। ਬਾਕੀ ਮਾੜਾ ਮੋਟਾ ਜਿਹਾ ਤੁਹਾਨੂੰ ਪਤਾ ਰਾਤੀ ਸੂਈ ਹੈ, ਕੱਲ ਦੁਪਹਿਰੇ ਸ਼ਾਮ ਜੀ ਲੱਪਾ ਲੁੱਪਾ ਲਾਇਆ।
ਬਿਲਕੁਲ। ਠੀਕ ਆ। ਬਾਕੀ ਦੋਸਤੋ ਜਿਹੜਾ ਮੂੰਹ ਮੱਥਾ ਹੈਗਾ ਬਿਲਕੁਲ ਫੇਸ ਆ ਇਸ ਤਰ੍ਹਾਂ ਦਾ ਵਿਖਾਉਂਦੀ ਆ ਮੱਝ। ਤੇ ਬਾਕੀ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਜ਼ਰੂਰ ਦੇਖ ਲਓ, ਠੀਕ ਆ। ਬੱਚਾ ਜਿਹੜਾ ਕੱਟੀ ਆ ਇਸ ਦੇ ਨੀਚੇ, ਠੀਕ ਆ। ਤੇ ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ। ਤੇ ਨਾੜੂ ਬੱਚੇ ਦੇ ਨਾਲ ਹੀ ਹਨਾ?
ਹਾਂਜੀ ਭਾਜੀ, ਗਿੱਲਾ ਜੇ ਨਾੜੂਆ ਵਿਖਾ
ਗਿੱਲਾ ਨਾੜੂ ਬੱਚੇ ਦੇ ਨਾਲ। ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਕੱਟੀ ਦਿਖਾ ਦਿੰਦੇ ਆ ਜਿਹੜੀ ਇਸ ਮੱਝ ਦੇ ਥੱਲੇ ਹੈਗੀ ਆ। ਕੱਟੀ ਪ੍ਰੋਪਰ ਦੇਖ ਲਿਓ ਜੀ।
ਹਾਂ ਭਾਜੀ, ਉੱਦਾਂ ਹੀ ਗਿੱਲਾ ਨਾੜੂਆ।
ਆਹ ਲਓ।
ਹਾਂਜੀ, ਕੱਟੀ ਆਹ ਵੇਖੋ, ਗਿੱਲਾ ਨਾੜੂ।
ਠੀਕ ਆ ਜੀ।
ਹਾਂਜੀ।
ਇਹ ਕੱਟੀ ਆ ਇਸ ਮੱਝ ਦੇ ਥੱਲੇ, ਠੀਕ ਆ।
ਕੱਲ ਸੂਈ ਆ ਇਸ ਵੇਲੇ।
ਕੱਲ ਸੂਈ ਆ, ਠੀਕ ਆ, ਕੱਲ ਸੂਈ ਆ ਤੇ ਕੱਟੀ ਚੰਗੀ ਆ। ਤੇ ਮੱਝ ਵੀ ਜਿਹੜੀ ਦੋਸਤੋ ਦੁੱਧ ਵਾਲੀ ਆ, ਠੀਕ ਆ ਜੀ। ਦੁਧਾਰੂ ਪਸ਼ੂ ਆ ਤੇ ਚੰਗਾ ਪਸ਼ੂ ਧਾਨਾ। ਜੇ ਕਿਸੇ ਵੀਰ ਨੇ ਅੱਗੇ ਲੈ ਕੇ ਜਾਣਾ, ਤੁਸੀਂ ਖਾਸ ਤੌਰ ਤੇ ਦੁੱਧ ਡੇਅਰੀ ਲਈ ਵਰਤਣੀ ਚਾਹੁੰਦੇ ਹੋ ਇਹ ਮੱਝ, ਤਾਂ ਵੀ ਲੈ ਕੇ ਜਾ ਸਕਦੇ ਹੋ। ਵਧੀਆ ਜਿਹੜੀ ਦੋਸਤੋ ਦੁੱਧ ਮਿਲਕਿੰਗ ਦੀ ਇਸ ਮੱਝ ਤੋਂ ਆਸ ਹੈਗੀ ਆ। ਤਕਰੀਬਨ ਹੁਣ 10 ਲੀਟਰ ਤੇ ਜੇਕਰ ਆਪਾਂ ਗੱਲ ਕਰੀਏ ਬੌਲਾ ਚੱਲਣ ਡਿਆ, ਤੇ ਦੁੱਧ ਜਿਹੜਾ ਦੋਸਤੋ ਇਹਨੂੰ 13-14 ਤੱਕ ਵੀ ਚੋਣਾ ਚਾਹੀਦਾ। ਬਾਕੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਵੀਰ, ਕਿੰਨੀ ਕੁ ਵੈਸੇ ਸੰਭਾਵਨਾ ਹੈਗੀ ਆ ਵੀ ਜਿਵੇਂ 12 ਲੀਟਰ ਦਾ ਮੈਨੂੰ ਤੇ ਲੱਗਦਾ ਪਿਆ ਵੀ ਫਿਰ 12 ਲੀਟਰ ਤਾਂ ਚਵਾਈ ਕਰਾਉਣੀ ਚਾਹੀਦੀ ਇਹਨੂੰ।
ਵੀਰ ਜੀ, ਜਿਹਨਾਂ ਕੋਲ ਅਸੀਂ ਲਈ ਉਹਨਾਂ ਦੋ ਸੂਏ ਚੋਏ ਘਰ, ਉਹਨਾਂ 15 ਲੀਟਰ ਦੀ ਅਸੀਂ ਗਰੰਟੀ ਦੀ ਸੀ, ਪਰ 14 ਦੀ ਦਿੰਦੇ ਆ।
ਹਾਂਜੀ।
ਤੁਸੀਂ ਆਖ ਸਕਦੇ ਰਾਤ ਦੀ ਸੂਈ ਮੈਂਹ ਜਿਹੜੀ 10 ਕਿਲੋ ਦੁੱਧ ਦੇਣ ਦੀ ਉਹ ਵਧੇਗੀ।
ਠੀਕ ਆ ਜੀ। ਹੂੰ।
ਬੋਲੇ ਤੇ ਨਹੀਂ ਮਈਆਂ 2-4 ਕਿਲੋ ਜਿਹੜੀਆਂ ਦੇਣ ਉਹ 10 ਕਿਲੋ ਦੁੱਧ ਕਰ ਜਾਂਦੀਆਂ।
ਅੱਛਾ ਜੀ।
ਇਹਦਾ ਸਟਾਰਟਿੰਗ 10 ਕਿਲੋ ਬੋਲਾ ਆ।
ਹੂੰ।
ਇਹਦੇ ਚੋਣ ਇੰਨੀ ਸਾਫ ਹੈ, 1.5 ਕਿਲੋ ਹੋਣੀ ਗਾੜੇ ਦੀ ਝੋਟੀ ਮੈਂਹ ਦੀ।
ਹੂੰ। ਹਾਂ ਵੀਰ, ਤੁਰ ਗਏ ਵੀਰ। ਬਾਕੀ ਹਵਾਨਾ ਜਿਹੜਾ ਤੁਸੀਂ ਕਿਸਾਨ ਵੀਰੋ ਬਿਲਕੁਲ ਧਿਆਨ ਦੇ ਨਾਲ ਦੇਖ ਲਓ। ਆਹ ਵੇਖੋ ਜੀ, ਠੀਕ ਆ। ਪੱਧਰ ਜਿਹੜਾ ਲੇਵਾ, ਥਣਾਂ ਥੁਣਾਂ ਦੀ ਵਿੱਥ ਵਿਰਲ ਬਹੁਤ ਚੰਗੀ ਆ।
ਸਵੇਰੇ 6:30 ਵਜੇ ਚੋਈ ਆ।
ਆਹ ਕਰੋ ਚੈੱਕ ਜੀ, ਠੀਕ ਆ। ਹਾਈਟ ਜਿਹੜੀ ਆ ਮੀਡੀਅਮ ਆ, ਠੀਕ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਓ। ਹਾਈਟ ਮੀਡੀਅਮ ਆ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ। ਬਾਕੀ ਹਵਾਨਾ ਚੰਗਾ, ਦੁੱਧ ਜਿਹੜਾ ਦੋਸਤੋ ਨਾਰਮਲੀ 12 ਤੋਂ ਲੈ ਕੇ 14 ਲੀਟਰ ਦੀ ਜਿਹੜੀ ਆ ਕਪੈਸਿਟੀ ਆ ਮੱਝ ਦੀ ਹੈਗੀ ਆ, ਠੀਕ ਆ ਜੀ। ਇੱਥੋਂ ਤੱਕ ਤੁਸੀਂ ਦੁੱਧ ਜਿਹੜਾ ਬਿਲਕੁਲ ਸੇਵਾ ਕਰਕੇ ਜਿਹੜਾ ਲੈ ਸਕਦੇ ਜੀ ਇਸ ਮੱਝ ਥੱਲੋਂ, ਠੀਕ ਆ। ਆਹ ਬੈਕ ਸਾਈਡ ਤੋਂ ਜਿਹੜਾ ਤੁਸੀਂ ਹਵਾਨਾ ਦੇਖ ਲਓ ਤੇ ਥਣ ਥੁਣ ਵੀ ਜਿਹੜਾ ਬਿਲਕੁਲ ਚੰਗਾ ਮੁੱਠੀ ਦਾ ਥਣ ਆ, ਠੀਕ ਆ। ਅੱਛਾ ਵੀਰੇ, ਕੀ ਡਿਮਾਂਡ ਕੀ ਕਰਤੀ ਇਹਦੀ ਫਿਰ?
ਮੁੱਲ ਤੇ ਵੀਰ ਜੀ ਦਾ 68,000 ਜੇ, 5,000 ਛੋਟ ਕਰ ਦਾਂਗੇ, 63,000 ਦੀ ਦੇ ਦਾਂਗੇ।
ਹਾਂਜੀ। ਠੀਕ ਹੈ, 63,000 ਦੀ।
63,000 ਦੀ ਵੇਖੋ ਆਪਾਂ ਕਿਤੇ ਨਹੀਂ ਮਿਲਣਾ ਜਿਹੜੇ ਭਾਅ ਅਸੀਂ ਪਾਇਆ।
ਬਿਲਕੁਲ ਜੀ ਬਿਲਕੁਲ, ਨਾਲੇ ਮਗਰ ਵੀ ਕੱਟੀ ਆ।
ਮਗਰ ਵੀ ਕੱਟੀ, ਮੈਂਹ ਵੀ ਚੰਗੀ ਹੈ।
ਤੇ ਚਵਾਈ ਚ ਵੀ ਵੀਰ ਤੁਸੀਂ ਚੋਈ ਇੱਕ ਦੋ ਡੰਗ ਚੋਈ ਹੋਣੀ ਆ, ਕਿਵੇਂ ਦੀ ਆ?
ਬਿਲਕੁਲ ਭਾਜੀ ਸਾਫ ਹੈ, ਬਿਲਕੁਲ ਸਾਫ ਹੈ।
ਠੀਕ ਆ ਜੀ।
ਹਾਂਜੀ।
ਤੇ ਚਵਾਈ ਦੋਸਤੋ ਵਧੀਆ ਬੈਸਟ ਚਵਾਈ ਲੱਗੀ ਆ, ਮਗਰ ਬੱਚਾ ਕੱਟੀ ਆ, ਠੀਕ ਆ। ਤੇ ਮੁੱਲ ਜਿਹੜਾ 68,000 ਸੀਗਾ, ਠੀਕ ਆ, ਸਿੱਧਾ ਜਿਹੜਾ 5000 ਲੈਸ ਆ ਜੀ।
5000 ਲੈਸ ਹੈ ਜੀ।
63,000 ਦੀ ਫਿਰ ਹੋ ਗਈ।
ਹਾਂਜੀ।
ਠੀਕ ਆ, 63,000 ਜਿਹੜਾ ਦੋਸਤੋ ਲੈ ਤੇ ਆ, ਠੀਕ ਆ। 63,000 ਦੇ ਵਿੱਚੋਂ ਜੇਕਰ ਤੁਸੀਂ ਮਾਣ ਤਾਨ ਕਰਾਉਣਾ, ਉਹ ਥੋੜ੍ਹਾ ਬਹੁਤਾ ਜੋ ਹੋਊਗਾ ਮੌਕੇ ਤੇ ਆ, ਜਦੋਂ ਤੁਸੀਂ ਮੱਝ ਦੀ ਚੁਆਈ ਕਰ ਲਿਓ ਬੇਸ਼ੱਕ ਪਹਿਲਾਂ ਘਰ ਵਿਜ਼ਿਟ ਕਰਕੇ, ਉਸ ਤੋਂ ਬਾਅਦ ਮੌਕੇ ਤੇ ਆ, ਠੀਕ ਆ ਜੀ, ਤੇ ਜ਼ਰੂਰ ਮਾਣ ਤਾਨ ਹੋ ਜਾਊਗਾ। ਬਾਕੀ ਥਣਾਂ ਥੁਣਾਂ ਦੀ ਬਿਲਕੁਲ ਸਾਫ਼ ਆ, ਇਹ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਆ ਸਕਦੇ ਹੋ ਵੀ ਕੋਈ ਥਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਾਈ ਵਾਲਾ ਜਾਂ ਦੂਜਾ ਤੀਜਾ ਕੋਈ ਕੰਮ ਤੁਹਾਨੂੰ ਨਜ਼ਰ ਨਹੀਂ ਆਊਗਾ, ਤੇ ਪ੍ਰੋਪਰ ਜਿਹੜੀ ਥਣਾਂ ਦੀ ਹੈਗੀ ਹੈ, ਸੋਹਣੀ ਆ। ਇਸ ਤੋਂ ਬਾਅਦ ਅਗਲੀ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਉਣੀ ਆ ਜੀ। ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਮੱਝ ਆ, ਇਹ ਵੀ ਸੂਈ ਆ, ਠੀਕ ਆ। ਮੱਝਾਂ ਦੋਨੋਂ ਸੂਈਆਂ ਸਵਾਈਆਂ ਨੇ ਤੇ ਰੇਟ ਭਾਅ ਵੀ ਜਿਹੜਾ ਤੁਹਾਨੂੰ ਨਾਰਮਲ ਲੱਗੂਗਾ, ਠੀਕ ਜਾਇਜ਼ ਰੇਟ ਲੱਗੂਗਾ, ਕਿਉਂਕਿ ਮੇਰਾ ਜਿਹੜਾ ਦੋਸਤੋ ਬਹੁਤ ਹੀ ਫੀਲਡ ਦਾ ਕੰਮ ਹੈਗਾ, ਤਰਨ ਤਾਰਨ ਪੱਟੀ ਭਿੱਖੀਵਿੰਡ ਏਰੀਆ ਦੇ ਵਿੱਚ ਆ। ਉਧਰ ਨਾਲੋਂ ਪਸ਼ੂ ਮੈਨੂੰ ਥੋੜ੍ਹਾ ਜਿਹਾ ਜਿਵੇਂ ਰਿਆਇਤ ਲੱਗਦਾ, ਕਿਉਂਕਿ ਇੱਧਰ ਏਰੀਏ ਦੇ ਹਿਸਾਬ ਨਾਲ ਪਸ਼ੂ ਮਿਲ ਵੀ ਜਾਊਗਾ, ਬਿਲਕੁਲ ਸਵੱਲੇ ਜਿਹੇ ਰੇਟ ਤੇ ਮਿਲ ਜਾਊਗਾ। ਬਾਕੀ ਆਪਾਂ ਵੀਰ ਤੋਂ ਪੁੱਛ ਕੇ ਇਸ ਮੱਝ ਦੀ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ। ਬਾਕੀ ਇੱਕ ਵਾਰੀ ਫੇਸ ਦੀ ਕੁਆਲਿਟੀ ਤੁਸੀਂ ਜ਼ਰੂਰ ਦੇਖ ਲਓ, ਠੀਕ ਆ ਜੀ। ਆਹ ਮੱਝ ਦੀ ਫੇਸ ਦੀ ਕੁਆਲਿਟੀ ਹੈ, ਸਿੰਗਾਂ ਸੁੰਗਾਂ ਦੀ ਬਣਤਰ ਕਾਫੀ ਜ਼ਿਆਦਾ ਸੋਹਣੀ ਆ, ਹੈਵੀ ਬਾਡੀ weight ਆ, ਭਾਰੇ ਸਰੀਰ ਦੀ ਆ, ਠੀਕ ਆ। ਕਈ ਵਾਰ ਹੁੰਦਾ ਵੀ ਬਿਲਕੁਲ ਕੋਈ ਵੀਰ ਇਹ ਸਮਝ ਲੈ ਵੀ ਫਿੱਕਾ ਜਿਹਾ ਪਸ਼ੂ ਆ, ਵੀ ਦੂਰੋਂ ਵੀ ਦਿਖਾਵਾਂਗੇ ਤੁਹਾਨੂੰ, ਇੰਨੀ ਦੂਰੀ ਤੋਂ ਵੀ ਦਿਖਾ ਰਿਹਾ ਮੈਂ, ਤਸੱਲੀ ਨਾਲ ਦੇਖ ਲਓ, ਠੀਕ ਆ। ਹਾਈਟ ਮੀਡੀਅਮ ਆ, ਦੋ ਮੱਝਾਂ ਦੀ ਹਾਈਟ ਮੀਡੀਅਮ ਆ, ਹੈ ਦੁੱਧ ਵਾਲੀਆਂ ਤਕਰੀਬਨ। ਬਾਕੀ ਆਪਾਂ ਵੀਰ ਜਤਿੰਦਰ ਤੋਂ ਪੁੱਛ ਲੈਂਦੇ ਆ। ਤੇ ਵੀਰ ਜਤਿੰਦਰ, ਇਹ ਹੁਣ ਸੈਕਿੰਡ ਨੰਬਰ ਵਾਲੀ ਜਿਹੜੀ ਇਹ ਮੱਝ ਆ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹਾਂਜੀ ਹਾਂਜੀ। ਭਾਜੀ ਨੇ ਛੇਵਾਂ ਦਿਨ ਜੋ ਇਹਦਾ ਕੱਟਾ ਜੀ, ਛੇਵਾਂ ਦਿਨ ਆ।
ਠੀਕ ਆ।
ਕੋਈ ਦੇ ਥੱਲੇ ਬੋਲਾ ਲਾ ਲੇ, ਕੋਈ ਦੁੱਧ ਮੰਨ ਲੇ ਵੀਰ, 12 ਕਿਲੋ ਹੁਣ ਹੋਊਗਾ।
ਠੀਕ ਆ। ਠੀਕ ਆ ਜੀ।
ਬਾਕੀ ਦੁੱਧ ਦੇ ਮੈਲਾ ਮੂਲਾ ਮਾਰ ਕੇ ਦੁੱਧ 14-15 ਕਿਲੋ ਚੋਏਗੀ।
ਠੀਕ ਹੈ।
ਅਸੀਂ ਇਧਰੋਂ ਮਹੀਂ ਲਈ ਆ, ਝੂਠ ਨਹੀਂ ਮਾਰਨਾ, ਉਧਰੋਂ ਲਿਆਂਦੀ ਪਿਛਲੇ ਸੂਏ ਜਿਹੜੇ ਬੰਦਿਆਂ ਕੋਲ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਬਾਕੀ ਆਹ ਦੇਖੋ ਦੋਸਤੋ, ਠੀਕ ਆ।
ਦੂਜਾ ਸੂਆ ਜੀ, ਝੋਟੀ ਮੈਂ ਨਿੱਕਾ ਸਿੰਗ ਜੀ।
ਠੀਕ ਆ। ਠੀਕ ਆ। ਤੇ ਸੂਆ ਦੂਜਾ ਤੇ ਸਿੰਗਾਂ ਸੁੰਗਾਂ ਦੀ ਬਣਤਰ ਤੇ ਮੂੰਹ ਮੱਥੇ ਦੀ ਜਿਹੜਾ ਬੂਥੀ ਬਾਥੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਤੇ ਬਾਕੀ ਥਣ ਜ਼ਰੂਰ ਮੈਂ ਤੁਹਾਨੂੰ ਦਿਖਾ ਦੂੰਗਾ। ਥਣ ਬੇਸ਼ੱਕ ਥੋੜ੍ਹੇ ਜੋੜ ਕੇ ਰੱਖਦੀ ਆ, ਤੇ ਵੀਰਾਂ ਦਾ ਵੀ ਚੁਆਈ ਬੇਸ਼ੱਕ ਕੋਈ ਵੀਰ ਆਵੇ ਤੇ 12 12 ਲੀਟਰ ਮਾਰ ਲਏ ਭਾਵੇਂ ਮਿੰਤੀ।
ਲੀਟਰ ਮਾਰ ਕੇ ਖੜੇ ਜੀ।
ਲਓ ਵੀ ਦੋਸਤੋ, ਥਣ ਬੇਸ਼ੱਕ ਥੋੜ੍ਹਾ ਜੋੜ ਕੇ ਰੱਖਦੀ ਆ, ਠੀਕ ਹੈ, ਵੀ ਸ਼ੇਪ ਥੋੜ੍ਹਾ ਥਣ ਜਿਹਾ, ਤੇ ਬਾਕੀ ਚੁਆਈ ਹੈ ਵੀਰਾਂ ਦਾ ਵੀ ਬੈਸਟ ਲੱਗੀ ਹੈ ਚੁਆਈ, ਠੀਕ ਆ। ਤੇ ਬਾਕੀ ਤੁਸੀਂ ਕਰ ਹੀ ਲੈਣੀ ਹੈ ਚੁਆਈ, ਜਦੋਂ ਕੋਈ ਕਿਸੇ ਵੀਰ ਨੇ ਖਰੀਦਣੀ ਹੁੰਦੀ ਹੈ ਨਾ ਚੀਜ਼, ਤੇ ਘਰ ਜਦੋਂ ਵਿਜ਼ਿਟ ਕਰਦਾ ਤਸੱਲੀ ਆ, ਇੱਕ ਟਾਈਮ ਦੀ ਦੋ ਟਾਈਮ ਦੀ ਤੁਸੀਂ ਕਰ ਲੈਣੀ ਹੁੰਦੀ ਆ। ਬਾਕੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ, ਕਿਉਂਕਿ ਚੁਆਈ ਆ, ਵਪਾਰ ਦਾ ਕੰਮ ਆ ਵੀਰ ਦਾ। ਚੁਆਈ ਜੇਕਰ ਚੰਗੀ ਲੱਗੀ ਹੋਵੇਗੀ ਤੇ ਚੰਗੀ ਦੱਸੂਗਾ। ਜਤਿੰਦਰ ਵੀਰੇ, ਚੁਆਈ ਤੁਸੀਂ ਕੀਤੀ, ਤਕਰੀਬਨ ਕਿਹੋ ਜਿਹੀ ਚੁਆਈ ਆ?
ਚਵਾਈ ਭਾਜੀ ਇੱਕ ਨੰਬਰ ਦੀ ਹੋਏਗੀ।
ਠੀਕ ਆ।
ਭਾਵੇਂ ਨਿਆਣਾ ਇਹਨੂੰ ਚੋ ਲੇ, ਇੰਨੀ ਪੋਲੀ ਦੀ ਧਾਰ ਆ ਤੇ ਮੋਢੇ।
ਅਗਲੇ ਥਣਾਂ ਦੇ ਵਿੱਚ ਦੁੱਧ ਕਿੰਨਾ ਕੁ ਹੋਊਗਾ ਜੀ?
ਦੁੱਧ ਇਹਦੀ ਗਾੜ 1.5 ਕਿਲੋ ਤੋਂ ਉੱਪਰ ਹੋਊਗੀ।
1.5 ਕਿਲੋ।
ਹਾਂਜੀ, 1.5 ਤੋਂ ਉੱਪਰ ਹੋਏਗੀ।
ਬੇਸ਼ੱਕ ਥੋੜ੍ਹਾ ਜੋੜ ਕੇ ਥਾਂ ਰੱਖਦੀ ਜਿਵੇਂ ਵੀ ਸ਼ੇਪ, ਤੇ ਬਾਕੀ ਕੁਦਰਤੀ ਹੈ ਜੀ, ਉਹ ਤਾਂ ਕੁਦਰਤੀ ਹੈ ਜੀ,
ਹਾਂਜੀ, ਥਣ ਮੜ ਜੇ ਭਾਜੀ, ਚਲੋ ਰੱਬ ਦੀ ਉਹ ਹੱਥ ਵਾਸਿਆ, ਕੁਦਰਤੀ ਆ। ਬਾਕੀ ਥਣ 'ਚ ਲਾਗੇ ਨਹੀਂ, ਚਲੋ ਗੈਪ ਹੈ ਥੋੜਾ ਘੱਟ, ਗੈਪ ਹੈ ਥੋੜਾ।
ਘੱਟ ਗੈਪ ਆ, ਠੀਕ ਆ, ਬਿਲਕੁਲ।
ਹਾਂਜੀ, ਗੈਪ ਹੈਗਾ ਜ਼ਰੂਰ ਹੈ, ਥੋੜਾ ਘੱਟ ਆ। ਹਾਂਜੀ,
ਬਾਕੀ ਜਿਹੜਾ ਚਵਾ ਦੋਸਤੋ ਚੰਗਾ ਹੈ, ਠੀਕ ਆ। ਐਨੀਮਲ ਜਿਹੜੇ ਪਸ਼ੂ ਆ ਚੰਗੇ ਚਵਾ ਵਾਲੇ ਆ, ਤੇ ਕਈ ਵਾਰ ਥਣ ਜਿਹੜਾ ਗੈਪ ਅੰਤਰ ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਾਕੀ ਚਵਾ ਚੰਗਾ ਹੈਗਾ, ਉਹਦੇ 'ਚ ਕੋਈ ਨਹੀਂ। ਬਾਕੀ 1.5 1.75 ਕਿਲੋ ਜਾਂ 1.5 ਕਿਲੋ, 1 ਤੋਂ 1.5 ਕਿਲੋ ਮਤਲਬ ਜਿਹੜੀ ਗਾੜ ਹੈਗੀ ਇਸ ਮੱਝ ਦੀ, 1.5 ਕਿਲੋ ਤੋਂ ਉੱਪਰ ਗਾੜ ਆ।
1.5 ਕਿਲੋ ਤੋਂ ਉੱਪਰ ਹੈਗਾ।
ਤੇ ਮਗਰਲੇ ਥਣ ਵੀ ਤੁਸੀਂ ਵੇਖ ਰਹੇ ਹੋ, ਠੀਕ ਆ ਜੀ। ਗੈਪ ਅੰਤਰ ਜਿੰਨਾ ਹੈਗਾ ਡਿਫਰੈਂਸ ਹੈਗਾ ਅਗਲੇ ਮਗਰਲੇ ਥਣਾਂ ਦੇ ਵਿੱਚ ਬਿਲਕੁਲ ਤੁਹਾਡੇ ਸਾਹਮਣੇ ਹੈ।
ਠੀਕ ਆ। ਇਹਦੇ ਮਗਰ ਬੱਚਾ ਮੇਲ ਕਾਫ ਆ ਗਿਆ ਨਾ ਜੀ?
ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਜੀ।
ਕੱਟਾ ਆ ਗਿਆ।
ਹਾਂਜੀ, ਕੱਟਾ ਵੀ ਰਾਜਸਥਾਨ ਦਾ, ਉਧਰ ਵੇਖੋ ਕਿਤੇ ਉਧਰ ਦਾ ਉਹਨੇ ਟੀਕਾ ਲਵਾਇਆ, ਪਿਓਰ ਕਾਲਾ, ਕਿਤੇ ਪੂਛ ਦਾ ਵੀ ਇੱਕ ਵਾਰ ਨਹੀਂ ਜੀ ਚੱਟਾ ਭਾਈ।
ਠੀਕ ਆ। ਕੱਟਾ ਆਪਾਂ ਤੁਹਾਨੂੰ ਦਿਖਾ ਦਿੰਦੇ, ਜਿਹੜਾ ਇਹਦੇ ਥੱਲੇ ਬੱਚਾ ਦੋਸਤੋ ਤੁਸੀਂ ਜ਼ਰੂਰ ਇੱਕ ਵਾਰੀ ਨਿਗਾਹ 'ਚ ਕਰ ਲਓ, ਬਿਲਕੁਲ ਜੈਡ ਬਲੈਕ ਹੀ ਆ।
ਆਹ ਵੇਖੋ, ਜੈਡ ਬਲੈਕ ਹੀ ਆ, ਵੇਖੋ ਕਿਤੇ ਪੂਛ ਦਾ ਵੀ ਵਾਲ ਨਹੀਂ ਕਿਤੇ, ਆਹ ਵੇਖੋ।
ਠੀਕ ਆ। ਕੱਟਾ ਜਿਹੜਾ ਬਿਲਕੁਲ ਜੈਡ ਬਲੈਕ ਆ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਓ। ਇਹ ਬੱਚਾ ਜਿਹੜਾ ਸੈਕਿੰਡ ਨੰਬਰ ਵਾਲੀ ਮੱਝ ਦਾ, ਦੂਜੇ ਨੰਬਰ ਤੋਂ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਠੀਕ ਆ। ਤੇ 6 ਦਿਨਾਂ ਦੇ ਵਿੱਚ ਜਿਹੜਾ ਟਾਈਮ ਹੋ ਗਿਆ, ਛੇਵੇਂ ਦਿਨ ਦੇ ਵਿੱਚ ਪੈਰ ਆ ਮੱਝ ਨੂੰ।
ਆਹ ਛੇਵਾਂ ਦਿਨ ਜੀ ਸੂਈ।
ਠੀਕ ਆ।
ਹਾਂਜੀ।
ਤੇ ਬਾਕੀ ਮੂੰਹ ਮੱਥੇ ਦੀ ਵਧੀਆ, ਆਪਾਂ ਵੀਰ ਨੂੰ ਖੋਲ ਕੇ ਕਹਿੰਦੇ ਆ ਵੀ ਤੋੜ ਕੇ ਦਿਖਾਵੇ ਇੱਕ ਵਾਰੀ। ਤੇ ਦੁੱਧ ਤੁਸੀਂ 12 ਲੀਟਰ ਦੀ ਜਿਹੜੀ ਚਵਾਈ ਆ ਘਰ ਵਿਜ਼ਿਟ ਕਰਕੇ ਕਰ ਲਿਓ। ਚਵਾਈ ਆ ਦੋਸਤੋ ਜਿੰਨੀ ਹੋਵੇਗੀ ਉਨੀ ਦੱਸੀ ਜਾਊਗੀ। ਕਈ ਵਾਰ ਹੁੰਦਾ ਵੀ ਪਸ਼ੂ ਦੇ ਥੱਲੇ ਓਨਾ ਪਸ਼ੂ ਨਹੀਂ ਹੁੰਦਾਗਾ ਦੁੱਧ, ਪਰ ਕਹਿ ਦੇਣ ਵਾਲੀ ਗੱਲ ਉਹ ਵੱਖਰੀ ਹੈ, ਪਰ ਇੱਥੇ ਤੁਹਾਨੂੰ ਚਵਾਈ ਕਰਾਈ ਜਾਵੇਗੀ। ਆਹ ਦੇਖੋ ਜੀ, ਹਵਾਨਾ ਵੇਖ ਕੇ ਬੜਾ ਨਾਰਮਲੀ ਆ, ਵੀਰਾਂ ਨੂੰ ਪਤਾ ਲੱਗ ਹੀ ਜਾਣਾ।
ਬਾਕੀ ਭਾਜੀ ਇੱਧਰ ਵੇਖੋ ਠੰਡੀ ਕਿੰਨੀ, ਇੱਦਾਂ ਹੀ ਬਹਿ ਜਾਓ ਥੱਲੇ, ਖੁੱਲੀ ਛੱਡ ਕੇ ਬਹਿ ਜਾਓ।
ਹੂੰ ਹੂੰ
ਮੈਂ ਦੇਖੋ
ਆਹ ਕਰੋ ਚੈੱਕ ਜੀ।
ਕੋਈ ਬੱਚਾ ਹੋਣਾ ਛੱਡੋ ਭਾਈ, ਨਹੀਂ ਠੰਡੀ ਚ ਮੈਂ
ਆਹ ਲਓ ਜੀ, ਆਹ ਦੇਖੋ, ਆਹ ਦੇਖੋ, ਆਹ ਵੀਰਾਂ ਦਾ ਵੀ ਧਰਤੀ ਪੁੱਟ ਤੂੰ ਥੱਲਿਓਂ ਵੇਖੋ, ਧਾਰ ਵੱਜਦੀ ਆ ਜਿਹੜੀ ਦੋਸਤੋ, ਭਰਾ ਵੇਖੋ ਤੁਸੀਂ।
ਧਰਤੀ ਪੁੱਟ ਦੇਗੀ ਥੱਲਿਓਂ ਵੇਖੋ ਚਵਾ ਵੇਖੋ।
ਠੀਕ ਆ ਜੀ।
ਹਾਂਜੀ, ਇਹ ਬਸ 20 ਦੀ ਪਸ਼ੂ।
ਬਾਹਲੀ ਸੀਲ ਸਾਊ ਹੈ ਬਾਈ, ਹੈ ਜਿੱਥੇ ਮਰਜ਼ੀ ਡੱਕ ਕੇ ਚੋਈ ਕਰ ਲਓ।
ਹਾਂਜੀ, ਤੇ ਆਹ ਵੇਖੋ ਖੁੱਲੀ ਛੱਡੀ, ਅੱਗੋਂ ਵਿਖਾ ਲਓ, ਖੁੱਲੀ ਛੱਡੀ ਆ, ਕੋਈ ਬੱਚਾ ਨਹੀਂ ਥੱਲੇ, ਵੇਖ ਲਓ ਉਦਾਂ ਖੁੱਲੀ ਛੱਡਦੀ।
ਹੂੰ ਹੂੰ ਮੈਂ ਬਿਲਕੁਲ। ਲਓ ਵੀ ਦੋਸਤੋ, ਜਿੱਥੇ ਮਰਜ਼ੀ ਡੱਕ ਕੇ ਇਹੋ ਜਿਹੇ ਪਸ਼ੂ ਨੂੰ ਆਪਾਂ ਚੋ ਸਕਦੇ ਆ।
ਆਓ ਫੇਰ ਬਹਿ ਜਾਓ ਭਾਵੇਂ ਥੱਲੇ ਆਓ,
ਆਹ ਵੇਖੋ, ਠੀਕ ਆ,
ਇਹ ਨਹੀਂ ਜਿੱਦਾਂ ਮਰਜ਼ੀ ਦੇ ਥੱਲੇ ਪਾਓ।
ਠੀਕ ਆ। ਇੰਨਾ ਸੀਲ ਸਾਊ ਪੁਣਾ ਜਿਹੜਾ ਦੋਸਤੋ ਬਹੁਤ ਘੱਟ ਰੀਅਲ ਕੇਸ ਵਿੱਚ ਪਸ਼ੂਆਂ ਦੇ ਵਿੱਚ ਵਿਖਾਈ ਦਿੰਦਾ ਹੈਗਾ। ਆਹ ਕਰੋ ਚੈੱਕ ਜੀ। ਠੀਕ ਆ। ਬਾਕੀ ਹੋਰ ਕਿਸੇ ਤਰ੍ਹਾਂ ਦਾ ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂ ਹੈਗੇ ਕਿ ਆਪਾਂ ਵਿੱਚੇ ਤੁਰੇ ਫਿਰਦੇ ਨਾ ਪਸ਼ੂਆਂ ਦੇ ਵਿੱਚ ਵਿੱਚ ਵਿਚਰੀ ਜਾਈਦਾ, ਪਰ ਇਹ ਨਹੀਂ ਕੋਈ ਗੱਲ ਹੈਗੀ ਕੋਈ ਡਰਦਾ ਪਸ਼ੂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ। ਤੇ ਜਤਿੰਦਰ ਭਾਈ ਇਹਦਾ ਕੀ ਲੈ ਦੇ ਕਰਦੇ ਮੁੱਲ ਕੀ ਦਾ?
ਮੁੱਲ ਤੇ ਭਾਜੀ ਦਾ 78,000 ਜੇ, 5,000 ਦੀ ਛੋਟ 73 ਦੀ ਦੇ ਦਾਂਗੇ।
ਠੀਕ ਆ ਜੀ, 73 ਦੀ।
ਹਾਂਜੀ,
ਠੀਕ ਆ, 73,000 ਦੇ ਵਿੱਚੋਂ ਵੀ ਕੁਛ ਹੋ ਜਾਊਗਾ ਥੋੜਾ ਬਹੁਤਾ।
ਕੋਈ ਨੀ, ਬਾਕੀ ਕੋਈ ਵੀਰ ਫੋਨ ਲਾਵੇ ਕਰਾਂਗੇ ਮਾਨਦਾਨ ਜ਼ਰੂਰ, ਜ਼ਰੂਰ ਕਰਾਂਗੇ ਜੀ।
ਹਾਂਜੀ, ਜ਼ਰੂਰ ਕਰਿਓ ਜੀ। ਠੀਕ ਆ। ਸੋ ਜਤਿੰਦਰ ਬਾਈ ਦੇ ਕੋਲ ਆਪਾਂ ਦੋਸਤੋ ਅੱਜ ਪਹਿਲੀ ਵਾਰੀ ਆਪਣੇ ਆਉਣੇ ਹੋਏ ਆ ਪਿੰਡ ਚੱਠਾ। ਇੱਕ ਵਾਰੀ ਫਿਰ ਮੈਂ ਦੱਸ ਦਿੰਦਾ, ਪਸ਼ੂ ਤੁਹਾਨੂੰ ਚੰਗੇ ਲੱਗਣਗੇ, ਪਸ਼ੂ ਮੈਂ ਜਿੰਨੇ ਦਿਖਾਊਂਗਾ ਚੰਗੇ ਹੋਣਗੇ। ਵੀ ਜੇ ਕੋਈ ਮੱਝ ਬਾਹਲੀ ਵੱਡੀ ਕੱਦ ਦੀ ਹੋਈ ਨਾ, ਮੈਂ ਇਹਨੂੰ ਕਹੂੰਗਾ ਵੀ ਬਾਹਲੇ ਵੱਡੇ ਕੱਦ ਦੇ ਵਿੱਚ ਆ। ਜੇ ਮੀਡੀਅਮ ਹਾਈਟ ਦੀ ਹੋਈ ਤੇ ਮੀਡੀਅਮ ਹਾਈਟ ਤੁਸੀਂ ਨਾਰਮਲੀ ਸਮਝ ਜੋ ਵੀ ਮੱਝਾਂ ਜਿਹੜੀਆਂ ਦੋਸਤੋ ਜ਼ਿਆਦਾਤਰ ਜਿਵੇਂ ਆਪਾਂ ਦੇਖਦੇ ਹਾਂ ਮੀਡੀਅਮ ਹਾਈਟ ਦੇ ਵਿੱਚ, ਓਡੀਆਂ ਮੱਝਾਂ ਦੀ ਗਿਣਤੀ ਤੁਸੀਂ ਕਰ ਸਕਦੇ ਹੋ ਇਹਨਾਂ ਮੱਝਾਂ ਦੀ। ਤੇ ਬਿਲਕੁਲ ਦੁੱਧ ਵਾਲੀਆਂ ਮੱਝਾਂ ਨੇ। ਠੀਕ ਆ ਜੀ। ਮੁੱਲ ਵੀਰ ਨੇ ਦੱਸਤਾ 73,000 ਜਿਹੜਾ ਲਾਸਟ ਹੋਊਗਾ, 78,000 ਡਿਮਾਂਡ ਆ, 5,000 ਜਿਹੜੀ ਮੌਕੇ ਤੇ ਛੋਟ ਆ। ਬਾਕੀ 73,000 ਦੇ ਵਿੱਚੋਂ ਕਿੰਨਾ ਤੁਸੀਂ ਜਿਹੜਾ ਬਿਲਕੁਲ ਮਾਨਤਾਨ ਕਰਾਉਣਾ, ਗੁੰਜਾਇਸ਼ ਕਿੰਨੀ ਕੁ ਹੈਗੀ ਹੋਰ, ਉਹ ਤੁਸੀਂ ਵਿਜ਼ਿਟ ਕਰ ਲਿਓ, ਤਸੱਲੀ ਕਰਨ ਤੋਂ ਬਾਅਦ ਜ਼ਰੂਰ ਕਰ ਲਿਓ। ਮੌਕੇ ਤੇ ਆ, ਮੌਕੇ ਦੀ ਗੇਮ ਆ, ਜਿੰਨਾ ਵੀ ਹੋਰ ਮਾਨਤਾਨ ਕਰਾਉਣਾ ਹੋਇਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਆ। ਠੀਕ ਆ।
ਤੇ ਥੋੜਾ ਜਰਸੀ ਸ਼ਾਹੀਵਾਲ ਦਾ ਜਿਹੜਾ ਅੰਗ ਹੈਗਾ ਕ੍ਰੋਸ ਅੰਗ ਦੇ ਵਿੱਚ ਆ। ਇਹਦੀ ਵੀ ਇਨਫੋਰਮੇਸ਼ਨ ਆਪਾਂ ਵੀਰ ਜਤਿੰਦਰ ਤੋਂ ਲੈ ਲੈਂਦੇ ਆ। ਤੇ ਵੀਰ, ਕਿੰਨਾ ਹਜੇ ਟਾਈਮ ਪਿਆ ਸੂਣ ਦੇ ਵਿੱਚ?
ਵੀਰ ਜੀ ਨੇ 5-4 ਦਿਨ ਲੈ ਲੈਣੀ ਜੀ ਵੱਛੀ ਨੇ।
ਠੀਕ ਆ ਜੀ।
ਹਾਂਜੀ।
ਤੇ ਸੂਆ ਇਹਦਾ ਦੂਜਾ ਤੀਜਾ ਜੀ?
ਦੂਜਾ, ਦੂਜਾ।
ਦੂਜਾ ਜੀ।
ਦੂਜਾ ਸੂਆ ਜੀ। ਬਾਕੀ ਥਣ ਵੇਖੋ ਵੱਛੀ ਨੂੰ ਕਿੱਡਾ ਸੋਹਣਾ ਲੱਗਾ ਹੈ, ਕਿੱਡਾ ਪਿਆਰਾ ਥਣ ਹੈ।
ਠੀਕ ਹੈ। ਲਓ ਵੀ ਕਰੋ ਚੈੱਕ, ਠੀਕ ਆ। ਥਣ ਥੁਣ ਜਿਹੜਾ ਦੋਸਤੋ ਚੰਗਾ ਨੋਕ ਵਾਲਾ ਥਣ ਆ। ਤੇ 10 ਕੁ ਦਿਨਾਂ 'ਚ ਲੈ ਜਾਓ।
ਹਾਂਜੀ, ਲੈ ਜਾਣੀ ਨੇ।
ਹੋ ਸਕਦਾ ਵੱਧ ਵੀ ਲੈ ਜੇ ਥੋੜੇ ਬਹੁਤ।
ਵੱਧ ਲੈ ਜੇ, ਇੱਕ ਦਿਹਾੜੀ ਘੱਟ ਲੈ ਜੇ। ਹੁਣ ਤੇ ਭਾਜੀ ਬਗਾਨੇ ਘਰ ਦੀਆਂ ਆਈਆਂ ਆ।
ਹਾਂ, ਬਿਲਕੁਲ।
ਹਾਂਜੀ।
ਆ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਦਾ ਜਿਹੜਾ ਗੈਪ ਅੰਤਰ ਆ ਦੋਸਤੋ ਬਹੁਤ ਸੋਹਣਾ ਹੈਗਾ। ਥਣ ਬਹੁਤ ਆਪ ਜਿਵੇਂ ਸ਼ਾਹੀਵਾਲ ਵਹਿੜ ਦੇ ਥਣ ਲੱਗਾ ਹੁੰਦਾ, ਮੋਟਾ ਗੁੱਲ ਥਣ ਆ, ਠੀਕ ਆ। ਤੇ ਨੋਕ ਵਾਲਾ ਥਣ ਆ, ਮਗਰਲੇ ਜਿਹੜੇ ਥਣਾਂ ਦੀ ਵੇਖੀਏ, ਸ਼ੇਪ ਵੇਖੀਏ ਤੇ ਨੋਕ ਵਾਲੇ ਥਣ ਨੇ। ਬਾਕੀ ਜਿਹੜੀ ਫੇਸ ਦੀ ਕੁਆਲਿਟੀ ਇੱਕ ਵਹਿੜ ਦੀ ਤੁਸੀਂ ਉਹ ਜ਼ਰੂਰ ਚੈੱਕ ਕਰੋ, ਠੀਕ ਹੈ ਜੀ। ਫੇਸ ਦੀ ਕੁਆਲਿਟੀ ਕਾਫੀ ਹੈ ਵਧੀਆ। ਤੇ 10 ਕੁ ਦਿਨ ਦਾ ਜਿਹੜਾ ਸਮਾਂ ਲੈ ਜਾਊਗੀ, ਸੂਆ ਦੂਜਾ ਸੂਣਾ। ਤੇ ਕੀ ਭਾਅ ਪੜਤਾ ਵੀਰ, ਖੁੱਲ੍ਹ ਕੇ ਦੱਸ ਦਿਓ ਵੀ ਕਿੰਨੇ ਕਾ ਮਾਣ ਤਾਣ ਜਿਹੜਾ।
ਮਾਨ ਤਾਨ ਜਿੱਦਾਂ ਦੀ ਵੱਛੀ ਆ ਭਾਜੀ, ਬਾਜ਼ਾਰ 'ਚ ਤਾਂ ਜੋ ਮਰਜ਼ੀ ਕੋਈ ਕੀਮਤ ਕਰੀ ਜਾਵੇ, ਤੁਹਾਨੂੰ ਪਤਾ ਬਾਜ਼ਾਰ ਤਿੱਖਾ ਆ।
ਬਿਲਕੁਲ ਬਿਲਕੁਲ।
ਅਸੀਂ ਮੁੱਲ ਇਹਦਾ 47,000 ਕਰਾਂਗੇ, 5,000 ਦੀ 100 ਛੋੜ, 42 ਦੀ ਦੇਵਾਂਗੇ।
ਅੱਛਾ ਜੀ, 47,000 5,000 ਜੀ। ਅੱਛਾ ਲਓ ਜੀ, ਬਹੁਤ ਵਧੀਆ ਬਾਈ।
5-5 ਹਜ਼ਾਰ ਹੀ ਛੋਟ ਆ ਕੀਤੀ ਹੈ। ਹਾਂਜੀ।
47,000 ਦੇ ਵਿੱਚੋਂ ਜਿਹੜਾ ਦੋਸਤੋ 5,000 ਛੋਟ ਆ, 42,000 ਦੀ ਜਿਹੜੀ ਵੀਰਾਂ ਦਾ ਵੀ ਲਾਸਟ ਲੈ ਤੇ ਆ। ਬਹੁਤੇ ਵੀਰਾਂ ਨੂੰ ਪਤਾ ਹੈ ਤਕਰੀਬਨ ਬਾਜ਼ਾਰ ਤੇਜ਼ੀ ਦੇ ਵਿੱਚ ਆ। ਮੱਝ ਦੀ ਗੱਲ ਕਰ ਲਈਏ ਚਾਹੇ ਕਰ ਲਈਏ ਵਹਿੜ ਦੀ, ਬਾਜ਼ਾਰ ਜ਼ਰੂਰ ਤੇਜ਼ ਆ, ਪਰ ਤੇਜ਼ੀ ਦੇ ਹਿਸਾਬ ਨੂੰ ਵੇਖਦੇ ਹੋਏ ਵੀ ਜਿਹੜੇ ਪਸ਼ੂ ਆ ਤੁਹਾਨੂੰ ਬਿਲਕੁਲ ਭਾਅ ਪੜਤਾ ਹੀ ਲੱਗੂਗਾ ਵੀ ਠੀਕ ਆ, ਜਾਇਜ਼ ਆ। ਬਾਕੀ ਭਾਈ ਐਂ ਆ ਵੀ ਜਿਹਨੇ ਦੂਰੋਂ ਮੰਨ ਲਾ ਵੀ 2-200, 3-300 ਕਿਲੋਮੀਟਰ ਦੂਰੀ ਤੇ ਆਉਣਾ, 5-5, 4-4 ਹਜ਼ਾਰ ਰੁਪਈਆ ਕਿਰਾਇਆ ਲੱਗ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਇਹ ਵੀ ਉਹ ਮੱਝ ਦੇ ਨਾਲ ਉਹ ਵਹਿੜ ਵੀ ਪਾ ਕੇ ਲੈ ਕੇ ਜਾ ਸਕਦੇ ਆ।
ਹਾਂਜੀ ਹਾਂਜੀ।
ਕਈ ਵਾਰ ਜੋੜੀ ਲੈ ਜਾ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ।
ਹਾਂਜੀ।
ਠੀਕ ਆ ਬਾਈ ਜਤਿੰਦਰ, ਇਹਨੂੰ ਵੀਰ ਖੋਲ ਕੇ ਦਿਖਾਈਏ, ਤੋਰੀਏ ਲੰਮਾ ਇਹਨੂੰ।
ਹਾਂਜੀ।
ਵਹਿੜ ਚੰਗੀ ਹੈ ਦੋਸਤੋ, ਠੀਕ ਆ। ਤੇ ਕਰ ਲਓ ਚੈੱਕ, ਬਿਲਕੁਲ ਇੱਕੋ ਰੰਗ ਆ, ਲਾਲ ਰੰਗ ਆ, ਸ਼ਾਹੀਵਾਲ ਦੇ ਵਿੱਚ, ਸ਼ਾਹੀਵਾਲ ਅੰਗ ਦੇ ਵਿੱਚ ਆ, ਕ੍ਰੋਸ ਆ, ਠੀਕ ਆ। ਤੇ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਲਓ, ਥਣ ਦੇਖ ਲਓ, ਠੀਕ ਹੈ ਜੀ। ਹਾਂਜੀ ਤੋਰੀਏ ਵੀਰ।
ਬਾਕੀ ਹਜੇ ਬਣੂ ਬਣੂ ਪੂਰਾ ਜੇ 10 ਕੁ ਦਿਨ ਦਾ ਸਮਾਂ ਲੈ ਜੇ।
ਭਾਜੀ, ਪਹਿਲਾਂ ਨੇ ਦੁੱਧ 17-18 ਕਿਲੋ ਚ ਆਇਆ ਕਿ ਸਾਂਝ ਵਾਲੇ ਬੰਦੇ ਕੋਲ ਲਈ ਆ।
ਜੀ।
ਲਈ ਰਾਤੀ, ਐਵੇਂ ਝੂਠ ਮਾਰਦੀ, ਸਾਡੇ ਘਰ ਦੀ ਆ, ਮੁੱਲ ਜਦੋਂ ਲਈ ਆ ਮੁੱਲ ਕਵਾਂਗੇ।
ਬਿਲਕੁਲ ਬਿਲਕੁਲ।
ਰਾਤੀ ਲਈ ਆ।
ਠੀਕ ਹੈ ਜੀ।
ਹਾਂਜੀ।
ਆਹ ਫੇਸ ਤੋਂ ਇੱਕ ਵਾਰੀ ਜਿਹੜਾ ਦੋਸਤੋ ਤੁਸੀਂ ਖੱਬੇ ਪਾਸੇ ਵੀ ਜ਼ਰੂਰ ਦੇਖ ਲਓ ਤੇ ਆਹ ਬਿਲਕੁਲ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਵੀ ਜ਼ਰੂਰ ਚੈੱਕ ਕਰ ਲਓ। ਆਹ ਕਰੋ ਜੀ, ਠੀਕ ਆ। ਸਾਰੇ ਪਾਸਿਓਂ ਆਪਾਂ ਤੁਹਾਨੂੰ ਥਣ ਵੀ ਤਸੱਲੀ ਨਾਲ ਦਿਖਾਏ ਆ, ਕਿਉਂਕਿ ਕਿਸੇ ਪਾਸਿਓਂ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਕੋਈ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜਾਵੇ ਹੈ। ਠੀਕ ਆ, ਬਹੁਤ ਵਧੀਆ ਹੈਗੀ। ਬਾਕੀ ਵੀਰ ਜਤਿੰਦਰ ਭਾਈ, ਤਿੱਪਣ ਤੁੱਪਣ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ?
ਭਾਜੀ, ਥਣਾਂ ਦੀ ਸਾਡੀ ਗਰੰਟੀ। ਆਨਲਾਈਨ ਕੋਈ ਮੰਗਾਏਗਾ, ਪਿੱਛੇ ਦੀ ਸਾਡੀ ਗਰੰਟੀ।
ਠੀਕ ਆ ਬਾਈ।
ਦੁੱਧ ਵੀ 18 ਪਲੱਸ ਤੋਂ ਹੀ ਆਏਗੀ।
ਠੀਕ ਆ ਵੀਰ।
ਹਾਂਜੀ।
ਠੀਕ ਆ। ਤੇ ਮੁੱਲ 43 ਫਿਰ ਲੈ ਦੇ ਹੀ ਆ?
ਹਾਂਜੀ, ਨਹੀਂ, 42।
42 ਆ।
ਹਾਂਜੀ।
42 ਆ।
47 ਮੁੱਲ ਆ, ਪੰਜ ਛੋਟ ਕੀਤੀ, ਬਾਕੀ ਕੋਈ ਨਹੀਂ, ਕਰਾਂਗੇ ਮਾਨਤਾਨ।
ਜੀ ਜ਼ਰੂਰ ਵੀਰੇ।
ਜੇ ਕੋਈ ਵੀਰ ਫੋਨ ਲਾਵੇ, ਕਰਾਂਗੇ ਮਾਨਤਾਨ ਜ਼ਰੂਰ।
ਜ਼ਰੂਰ ਕਰਨਾ ਬਾਈ, ਜ਼ਰੂਰ।
ਹਾਂਜੀ।
ਤੇ ਦੋਸਤੋ ਇਹ ਬਾਈ ਜਤਿੰਦਰ ਆ, ਪਿੰਡ ਚੱਠਾ। ਤੇ ਵੀਰੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
90568।
ਹਾਂਜੀ।
27752।
ਫਿਰ ਬੋਲਿਓ ਜੇ ਕਰੀ।
90568 27752।
ਠੀਕ ਹੈ ਵੀਰੇ। ਸੋ ਦੋਸਤੋ ਵੀਰ ਦੇ ਕੋਲ ਅੱਜ ਤਿੰਨ ਐਨੀਮਲ ਸੀਗਾ, ਠੀਕ ਆ। ਤਿੰਨੇ ਐਨੀਮਲ ਜਿਹੜੇ ਵਿਕਾਊ ਨੇ। ਦੋ ਮੱਝਾਂ ਦਿਖਾਈਆਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਤੇ ਇੱਕ ਵਹਿੜ ਦਿਖਾਈ ਆ, ਠੀਕ ਆ। ਐਨੀਮਲ ਤੁਹਾਨੂੰ ਪਸੰਦ ਆਉਣਗੇ। ਭਾਅ ਪੜਤਾ ਵੀ ਬਿਲਕੁਲ ਜਾਇਜ਼ ਆ, ਬਿਲਕੁਲ ਹੁਣ ਸਮੇਂ ਨੂੰ ਹੁਣ ਅੱਜ ਬਿਲਕੁਲ ਟਾਈਮ ਦੇਖਦੇ ਹੋਏ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਜਾਇਜ਼ ਆ। ਜਾਇਜ਼ ਫਿਰ ਦੋਸਤੋ ਜਦੋਂ ਤੁਸੀਂ ਤਸੱਲੀ ਆਪ ਕਰ ਲਓਗੇ, ਘਰੇ ਇੱਕ ਵਾਰੀ ਵੇਖ ਲਓਗੇ ਆਣ ਕੇ, ਤੁਹਾਨੂੰ ਉਦੋਂ ਥੋੜੀ ਹੋਰ ਤਸੱਲੀ ਹੋਵੇਗੀ ਵੀ ਜੋ ਕਿਹਾ ਗਿਆ ਉਹ ਵਾਕਈ ਜਿਹੜਾ ਦੋਸਤੋ ਪੂਰਾ ਉਤਰਨ ਵਾਲੀ ਗੱਲ ਆ। ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਠੀਕ ਆ ਬਾਈ।
ਠੀਕ ਹੈ ਜੀ ਬਾਈ।